ਉੱਠਦੀ ਆ। ਮੇਰੀ ਸਰਕਾਰ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ, ਮੇਰੇ ਸਾਰੇ ਭਰਾਵਾਂ ਵੱਲੋਂ, ਸਾਰੇ ਪੰਜਾਬ ਵੱਲੋਂ, ਸਾਰੀਆਂ ਭੈਣਾਂ ਵੱਲੋਂ ਬੇਨਤੀ ਆ ਕਿ ਜਲਦੀ ਤੋਂ ਜਲਦੀ ਫਾਸਟ ਪ੍ਰੋਸੈਸ ਦੇ ਵਿੱਚ ਕੇਸ ਨੂੰ ਨਿਬੇੜਿਆ ਜਾਵੇ, ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਦੇ ਦੇਣ ਮੌਕਾ ਕਿ ਲਿਆਓ ਬੰਦਾ ਸਾਡੇ ਮੋਹਰੇ ਰੱਖੋ, ਜੋ ਪਬਲਿਕ ਦੀ ਸਜ਼ਾ ਬਣਦੀ ਲੋਕ ਅਦਾਲਤ 'ਚ ਖੜ ਕੇ ਦੇ ਦੇਵੇ ਪਬਲਿਕ।
ਤੇ ਇਹ ਇਕੱਠ ਕਰਨ ਦਾ ਰੀਜ਼ਨ ਕੀ ਆ? ਜਿਹੜੀ ਗੱਲ ਬਾਈ ਨੇ ਕਹੀ ਆ, ਅਸੀਂ ਇਹ ਚਾਹੁੰਦੇ ਆ, ਸਜ਼ਾ ਤਾਂ ਉਹਨਾਂ ਨੇ ਰੇਪ ਕੀਤਾ ਆ, ਸਜ਼ਾ ਤਾਂ ਉਹਨੂੰ ਹੋਈ ਜਾਣੀ ਆ। ਉਹ ਵਾਲੀ ਸਜ਼ਾ ਨਾ ਹੋਵੇ ਕਿ 24 ਸਾਲ ਦੀ ਸਜ਼ਾ ਹੋਵੇ। ਜੋ ਉਹਨੇ ਕੀਤਾ ਆ ਉਹਦੇ ਲਈ 1 ਮਹੀਨੇ ਦੇ 14 ਨਹੀਂ, 14 ਨਹੀਂ ਤੋਂ 28, ਦੋ ਤਰੀਕਾਂ ਦੇ ਵਿੱਚ ਉਹਦਾ ਫੈਸਲਾ ਹੋਣਾ ਚਾਹੀਦਾ ਕਿ ਦੋ ਤਰੀਕਾਂ ਦੇ ਵਿੱਚ ਜਾਂ ਉਹ ਤਾਂ ਕਿਸੇ ਪੰਜਾਬ ਦੇ ਵੱਡੇ ਚੌਂਕ ਦੇ ਵਿੱਚ, ਹੁਣ ਬਾਹਰ ਦੁਬਈ ਵਰਗੇ ਮੁਲਕਾਂ ਦੇ ਵਿੱਚ ਜਾਂਦੇ ਆ, ਇੱਕ ਏਦਾਂ ਦਾ ਕਾਂਡ ਕਰਦਾ, ਚੋਰ ਦੇ ਹੱਥ ਵੱਢ ਦਿੰਦੇ ਆ ਤੇ ਆਹ ਗੁਪਤ ਅੰਗ ਵੱਢ ਦਿੰਦੇ, ਰੇਪ ਵਾਲੇ ਦਾ ਕੀ ਹਾਲ ਕਰਦੇ ਆ? ਹੁੰਦਾ ਰੇਪ ਬਾਹਰਲੀਆਂ ਕੰਟਰੀਆਂ 'ਚ ਸੁਣਿਆ, ਅਸੀਂ ਝਾਕਦੇ ਵੀ ਨਹੀਂ ਜਾ ਕੇ ਜਦੋਂ ਉੱਥੇ ਡਿਊਟੀ ਕਰਨ ਜਾਂਦੇ ਆ। ਸਾਡੇ ਆਪਣੇ ਨੂੰ ਅਸੀਂ ਮੁਲਕ ਨੂੰ ਕਿਉਂ ਗੰਦਾ ਕਰਨ ਲੱਗੇ ਆ?
ਯਾਰ, ਉਹਦੀ ਭੈਣ ਪਤਾ ਕੀ ਕਹਿੰਦੀ?
ਸਾਡਾ ਇਹ ਬਸ ਇਹੀ ਆ ਸੈਮ ਆਪਣਾ ਕਹਿਣਾ ਕਿ ਇਸ ਮਹੀਨੇ ਦੇ ਵਿੱਚ ਉਹਨੂੰ ਸਜ਼ਾ ਦਿੱਤੀ ਜਾਵੇ ਫਾਂਸੀ ਦੀ, ਇੱਥੇ ਲਟਕਾ ਕੇ ਚੌਂਕ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਦੁਬਾਰਾ ਕਾਂਡ ਹੋਈ।
ਸੋ ਨਿਹਾਲ। ਕੱਲ੍ਹ ਨੂੰ ਆਹ ਕੰਮ ਨਾ ਹੋਵੇ, ਸਾਰਿਆਂ ਨੂੰ ਯਾਦ ਹੋਣਾ ਹੈਰੀ ਵਰਮਾ ਵਾਲਾ ਕਾਂਡ। ਅੱਜ 20 ਸਾਲ ਹੋ ਗਏ, ਅੱਜ ਤੱਕ ਵੀ ਬੰਦੇ ਰੜਕਦੇ ਆ ਕਚਹਿਰੀਆਂ 'ਚ, ਜੁੱਤੀਆਂ ਘਸ ਗਈਆਂ, ਪੀੜ੍ਹੀਆਂ ਦੀਆਂ ਪੀੜ੍ਹੀਆਂ ਘਸ ਗਈਆਂ। ਕੱਲ੍ਹ ਨੂੰ ਆਹ ਨਾ ਹੋਵੇ, ਇਹ ਵਿਚਾਰਿਆਂ ਨਾਲ ਨਾ ਤੇ ਕੋਈ ਬੰਦਾ ਖੜੇ। ਅੱਜ 4 ਦਿਨ ਰੌਲਾ ਪਾ ਕੇ ਕੱਛਾਂ 'ਚ ਦੇ ਕੇ ਘਰੇ ਨਾ ਬਹਿ ਜਿਓ।
ਬਿਲਕੁਲ, ਬਿਲਕੁਲ।
ਠੀਕ ਆ? ਅੱਜ ਉਹਦੀ ਭੈਣ ਦੇ ਬੋਲ ਪਤਾ ਕੀ ਸੀ? ਸਾਨੂੰ ਦੱਸ ਤਾਂ ਦਿਓ ਮੇਰੇ ਭਰਾ ਦਾ ਕਸੂਰ ਕੀ ਆ ਯਾਰ।
ਕਿੰਨੀ
ਮੈਂ ਬਾਈ ਯਾਰ, ਆਪਾਂ ਸੁੱਤੇ ਨਹੀਂ, ਸਾਡਾ ਪੰਜਾਬ ਨਹੀਂ, ਜਿਹੜੇ ਜਿਹੜੇ ਬੰਦਿਆਂ ਦਾ ਅਸਲ ਦਿਲ ਜਾਗਦਾ ਨਾ ਬਾਈ, ਉਹ ਬੰਦਿਆਂ ਨੂੰ ਨੀਂਦ ਨਹੀਂ ਆਉਂਦੀ। ਇੱਕ ਬੱਚੇ ਨਾਲ ਯਾਰ ਏਦਾਂ ਹੋਇਆ।
ਹਾਂ, ਬਿਲਕੁਲ, ਬਿਲਕੁਲ।
ਕੱਲ੍ਹ ਨੂੰ ਇੱਕ ਭਰਾ, ਉਹਦੀ ਭੈਣ, ਨਿੱਕੀ ਜਿਹੀ ਭੈਣ ਉਹਦੀ ਜਦੋਂ ਬੋਲਦੀ ਆ ਨਾ, ਉਹਦੀ ਭੈਣ ਆਪਣੇ ਮਾਪੇ ਨੂੰ ਹੌਸਲਾ ਦੇਵੇ, ਪਾਪਾ ਤੁਸੀਂ ਚੁੱਪ ਕਰ ਜਾਓ, ਪਰ ਸਾਡੇ ਮੋਹਰੇ ਤਾਂ ਲੈ ਕੇ ਆਓ।
ਇਹਦਾ ਵੀ ਕੁਝ ਕਹਿਣਾ ਬਾਈ ਦਾ, ਸੁਣੋ।
ਮੈਂ ਨਾ ਪਰਸੋਂ ਚੌਥ ਦੀ ਗੱਲ ਆ, ਮੈਂ ਆ ਸੂਰਜ ਪੈਲਸ ਤੋਂ ਅੰਦਰਲੀ ਫੈਕਟਰੀ ਭਈਏ ਛੱਡਣ ਗਿਆ ਦੋ। ਉਹਨਾਂ ਨੂੰ ਮੈਂ ਕਿਹਾ 60 ਰੁਪਈਏ ਲੱਗਣੇ ਆ, ਕਹਿੰਦੇ ਇੱਥੇ ਉਤਰ ਜਾ ਸੂਰਜ ਪੈਲਸ ਕੋਲ, ਕਹਿੰਦੇ ਨਹੀਂ, ਕਹਿੰਦੇ ਅੰਦਰ ਛੱਡ ਕੇ ਆ। ਮੈਂ ਅੰਦਰ ਛੱਡਣ ਚੱਲਾਂ, ਮੈਨੂੰ ਕਹਿੰਦਾ ਭੈਣ ਚੋਦਾ, ਕਹਿੰਦਾ ਅੰਦਰ ਛੱਡ ਕੇ ਆ, ਤੈਨੂੰ ਤਾਂ ਪੈਸੇ ਮਿਲਣੇ। ਮੈਂ ਚਲ ਗਿਆ ਛੱਡਣ, ਅੰਦਰ ਜਾ ਕੇ ਮੈਨੂੰ 50 ਰੁਪਈਏ ਦਿੱਤੇ। ਮੈਂ ਕਿਹਾ ਮੈਂ 50 ਨਹੀਂ ਲੈਣੇ। ਮੈਂ ਉਹਨਾਂ ਦੇ ਪਿੱਛੇ ਡਾਂਗ ਲਾ ਕੇ ਦੌੜਿਆ, ਉਹਨਾਂ ਨੇ ਮੈਨੂੰ ਗਲਤ ਬੋਲੇ। ਉਹਨੇ ਉਸ ਲਈ ਫੋਨ ਕੀਤਾ, 15 ਭਈਏ ਆ ਗਏ, ਮੈਨੂੰ ਕਹਿੰਦੇ ਚੱਲ ਫੈਕਟਰੀ ਹੁਣੇ ਹੀ, ਫੈਕਟਰੀ ਦਾ ਜਲੂਸ ਕਰਦੇ ਆ ਮੈਨੂੰ ਕਹਿੰਦੇ।
ਕਹਿਣ ਦਾ ਮਤਲਬ ਇਹ ਆ
ਇਹਨਾਂ ਨੇ ਗੰਦ ਪਾਇਆ ਆ, ਸਾਡੀ ਜਿਹੜੀ ਗੌਰਮੈਂਟ ਗੰਦੀ ਆ, ਗੌਰਮੈਂਟ ਦਾ ਕਸੂਰ ਆ ਇਹ। ਇਹ ਜਿਹੜੇ ਗੌਰਮੈਂਟ ਵਾ ਨਾ, ਇਹਨਾਂ ਦਾ ਕਸੂਰ ਵਾ।
ਸਾਡੇ ਕਹਿਣ ਦਾ ਮਤਲਬ ਇਹ ਆ, ਅਸੀਂ ਪੰਜਾਬ ਦੇ ਵਾਸੀ ਆ।
ਹਾਂ, ਬਿਲਕੁਲ।
ਅਸੀਂ ਪੰਜਾਬ 'ਚ ਵੀ, ਅਸੀਂ ਆਪਣੇ ਦੇਸ਼ 'ਚ, ਆਪਣੇ ਪੰਜਾਬ 'ਚ ਵੀ ਸੇਫ ਨਹੀਂ ਹੈਗੇ, ਆਪਣੇ ਘਰ 'ਚ ਨਹੀਂ ਸੇਫ ਹੈਗੇ।
ਨਹੀਂ ਹੈਗੇ।
ਇੱਕ ਉਹ ਬਾਹਰੋਂ ਬੰਦੇ ਆ ਕੇ ਬਦਮਾਸ਼ੀ ਕਰ ਰਹੇ ਆ, ਜਿੱਦਾਂ ਕਿ ਆਹ ਵੀਰ ਕਹਿ ਰਿਹਾ ਆ।
15 ਮੈਨੂੰ ਪੈ ਗਏ, 15 ਜਣੇ।
ਕਿ ਤਿੰਨ ਬੰਦਿਆਂ ਨੇ ਕਿਹਾ ਵੀ ਮੈਨੂੰ ਫੈਕਟਰੀ ਛੱਡ ਕੇ ਅੰਦਰ ਆਓ, ਨਹੀਂ ਤਾਂ ਮੈਂ ਕੁਝ ਵੀ ਕਰ ਰਿਹਾ। ਕਹਿੰਦਾ ਘਰ ਚੱਲ ਤੂੰ ਸੱਦ ਲਓ। ਇਹਨਾਂ ਨੇ ਇਹਦੇ ਕਹਿਣ ਦੇ ਮੁਤਾਬਕ ਆ, ਉਹ 15-20 ਜਣੇ ਆਏ, ਇਹਨੂੰ ਕੱਲੇ ਨੂੰ ਆ ਕੇ ਪੈ ਗਏ। ਦੱਸੋ ਮੈਨੂੰ, ਅਸੀਂ ਆਪਣੇ ਘਰਾਂ 'ਚ ਨਹੀਂ ਸੇਫ, ਇਸ ਕਰਕੇ ਸਾਡੀ ਹੱਥ ਜੋੜ ਕੇ ਸਾਰੀਆਂ ਪੰਚਾਇਤਾਂ ਨੂੰ ਇਹ ਬੇਨਤੀ ਆ ਵੀ ਤੁਸੀਂ ਜੇ ਕੋਈ ਵੀ ਸਾਡੇ ਕੋਲ ਪੁਰਾਣਾ ਵੀ ਪ੍ਰਵਾਸੀ ਰਹਿ ਰਿਹਾ ਆ, ਉਹਦਾ ਬਕਾਇਦਾ ਹੀ ਉਹਦਾ ਆਧਾਰ ਕਾਰਡ ਦੇਖਿਆ ਜਾਵੇ, ਉਹਨੂੰ ਥਾਣੇ ਦੇ ਵਿੱਚ ਲਿਜਾ ਕੇ ਉਹ ਬਿਲਕੁਲ ਉਹੀ ਥਾਣੇ ਲਿਜਾ ਕੇ ਉਹਨੂੰ ਪ੍ਰਵਾਸੀਆਂ ਦੀ ਸ਼ਨਾਖਤ ਕਰਾਈ ਜਾਵੇ ਵੀ ਇਹਦੇ ਖਿਲਾਫ ਕੋਈ ਮੁਕੱਦਮਾ ਤਾਂ ਨਹੀਂ ਜਾਂ ਕੋਈ ਕ੍ਰਿਮੀਨਲ ਕੇਸ ਤਾਂ ਨਹੀਂ ਇੱਥੇ, ਉਹ ਸਾਰਾ ਚੈੱਕ ਕਰਾਇਆ ਜਾਵੇ।
ਬਿਲਕੁਲ, ਪਿਛਲਾ ਰਿਕਾਰਡ ਵੀ ਦੇਖਿਆ ਜਾਵੇ ਕ੍ਰਿਮੀਨਲ। ਹਾਂਜੀ ਹਾਂਜੀ ਹਾਂ ਹਾਂ, ਬਿਲਕੁਲ
ਸਾਰੇ ਸਰਪੰਚਾਂ ਨੂੰ ਬੇਨਤੀ ਆ ਵੀ ਆਪੋ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਏ ਜਾਣ ਵੱਧ ਤੋਂ ਵੱਧ ਤੇ ਇਸ ਕਰਕੇ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ,
ਇੱਕ ਨਾ ਪੰਜਾਬ ਲੈਵਲ ਤੇ, ਇੱਕ ਵਰਲਡ ਵਾਈਡ ਤੇ ਪੰਜਾਬ ਲੈਵਲ ਤੇ ਨਾ ਆਪਾਂ ਪਟੀਸ਼ਨ ਤਿਆਰ ਕਰਾਂਗੇ।
ਹਾਂਜੀ ਹਾਂਜੀ,
ਜਿਹੜਾ ਜਿਹੜਾ ਕਹਿੰਦਾ ਪ੍ਰਵਾਸੀ ਇੱਥੇ ਜਿਹੜੇ ਗੰਦ ਪਾਉਂਦੇ ਆ, ਸਾਰਾ ਕਹਿੰਦੇ ਸਾਰੇ ਬੰਦੇ ਨਹੀਂ ਮਾੜੇ ਹੁੰਦੇ, ਜਿਨ੍ਹਾਂ ਨੇ ਗੰਦ ਪਾਇਆ ਉਹ ਬੰਦਿਆਂ ਦੀ ਪਟੀਸ਼ਨ ਪਵਾਵਾਂਗੇ ਕਿ ਇਹ ਰਹਿਣੇ ਚਾਹੀਦੇ ਆ ਪੰਜਾਬ 'ਚ ਕਿ ਨਹੀਂ।
ਹਾਂ ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ।
ਉਹ ਬੰਦੇ ਦੀ ਪਟੀਸ਼ਨ ਵੱਧ ਤੋਂ ਵੱਧ ਸ਼ੇਅਰ ਕਰਾਵਾਂਗੇ।
ਇਹ ਸਾਡੇ ਪਿੰਡਾਂ ਦੇ ਬਜ਼ੁਰਗ, ਸੀਨੀਅਰ ਬਜ਼ੁਰਗ ਆ, ਇਹਨਾਂ ਦੇ ਵੀ ਤੁਸੀਂ ਵਿਚਾਰ ਲਓ ਵੀ ਇਹਨਾਂ ਦਾ ਵਿਚਾਰ ਕੀ ਆ।
ਅੱਜ ਸਾਡੇ ਘਰ 'ਚ ਵੜ ਵੜ ਸਾਨੂੰ ਮਾਰੀ ਜਾਂਦੇ ਆ।
ਆਪਾਂ ਨਾ ਮੁੰਡੇ ਖੁੰਡੇ ਨਾ ਬੋਲੀਏ, ਅਸੀਂ ਇੱਕ ਵਾਰੀ ਸਿਆਣਿਆਂ ਦਾ ਵੀ ਵਿਚਾਰ ਲੈ ਲਈਏ।
ਮਾਈਕ ਲਾ ਦਿਓ ਭਾਜੀ,
ਤੁਸੀਂ
ਮਾਈਕ ਲਾ ਦਿਓ, ਮਾਈਕ।
ਆ ਜਾਓ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ ਬਾਪੂ, ਕਰੋ ਗੱਲ ਤੁਸੀਂ।
ਵਾਹਿਗੁਰੂ ਜੀ ਕਾ
ਇੱਧਰ ਆਓ, ਬਸ ਮੇਰੇ ਲਾਗੇ ਆਓ।
ਹਾਂਜੀ ਹਾਂਜੀ ਹਾਂਜੀ,
ਇਹਨਾਂ ਥੋੜਾ ਜਿਹਾ ਸਾਨੂੰ ਡਿਸਟਰਬ ਹੋ ਰਿਹਾ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇੱਦਾਂ ਰੱਖੋ।
ਅੱਜ ਅਸੀਂ
ਹਾਂ
ਜਿਸ ਰੋਸ ਲਈ ਇਕੱਤਰ ਹੋਏ ਹਾਂ,
ਹਾਂ ਹਾਂ, ਬਿਲਕੁਲ ਬਿਲਕੁਲ।
ਜੋ
ਇੱਕ ਮਿੰਟ, ਇੱਕ ਮਿੰਟ।
ਬਹੁਤ ਵੱਡਾ ਇੱਕ ਦੁਖਾਂਤ ਵਾਪਰਿਆ, ਉਹਦੇ ਲਈ ਅਸੀਂ ਸਾਰੇ ਨਗਰਾਂ ਤੋਂ ਇੱਥੇ ਭਿੱਖੋਵਾਲ ਦੇ ਅੱਡੇ 'ਚ ਇਕੱਤਰ ਹੋਏ ਹਾਂ।
ਹਾਂ ਹਾਂਜੀ ਹਾਂਜੀ
5 ਸਾਲ ਦਾ ਬੱਚਾ
ਹਾਂਜੀ ਹਾਂਜੀ,
ਜਿਹੜੀ ਛੋਟੀ ਜਿਹੀ ਉਮਰ ਜਿਹਦੇ ਨਾਲ ਐਡਾ ਗਲਤ ਵਿਹਾਰ ਹੋਇਆ ਤੇ ਬਾਅਦ ਉਸ ਨੂੰ ਮਾਰ ਕੇ ਸੁੱਟ ਦਿੱਤਾ, ਇਹ ਇੱਕ ਛੋਟੀ ਜਿਹੀ ਗੱਲ ਨਹੀਂ,
ਮੈਂ ਕਰ ਲਾ।
ਭਾਜੀ ਆਈਡੀ ਥੱਲੇ ਕਰ ਦਿਓ।
ਇਹ ਪੰਜਾਬ ਲਈ ਇੱਕ ਵੱਡੀ ਚੁਣੌਤੀ ਆ।
ਅੱਛਾ ਜੀ, ਬਿਲਕੁਲ ਜੀ,
ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਇੱਥੇ 10 ਗੁਰੂ ਹੋਏ, ਪੀਰ ਹੋਏ, ਪੈਗੰਬਰ ਹੋਏ ਸਾਰੇ, ਲੇਕਿਨ ਪੰਜਾਬ ਦੇ ਵਿੱਚ ਅੱਜ ਇਹਨਾਂ ਲੋਕਾਂ ਨੇ ਬਹੁਤ ਵੱਡਾ ਗੰਦ ਪਾ ਦਿੱਤਾ। ਮੇਰੀ ਤਾਂ ਇੱਕ ਬੇਨਤੀ ਆ, ਸਾਡੇ ਸਰਪੰਚ ਸਾਹਿਬ ਨੇ ਜਿੱਦਾਂ ਕਿਹਾ, ਮੈਂ ਸਵੇਰ ਤੋਂ ਲੈ ਕੇ ਆਪਣੇ ਪਿੰਡ 'ਚ ਜਿੰਨੇ ਵੀ ਬੰਦੇ ਰਹਿੰਦੇ ਸੀ, ਮੇਰੇ ਕੋਲ ਵੀ 20 ਬੰਦੇ ਆ ਕੰਮ ਕਰਨ ਨੂੰ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੀਆਂ ਆਈਡੀਆਂ ਤਿਆਰ ਕਰਵਾ ਲਈਆਂ, ਉਹ ਅਸੀਂ ਸਰਪੰਚ ਸਾਹਿਬ ਨੂੰ ਦਵਾਂਗੇ।
ਹਾਂਜੀ, ਠੀਕ ਹੈ ਜੀ, ਬਿਲਕੁਲ,
ਜਿਹੜੇ ਲੋਕਾਂ ਨੇ ਉਹਦੇ ਵਿੱਚ ਤੁਸੀਂ ਕਦੀ ਇਹ ਸੋਚਿਆ ਨਹੀਂ ਹੋਣਾ, ਬਹੁਤ ਲੋਕ ਜਿਹੜੇ ਕਤਲ ਕਰਕੇ ਤੇ ਭਗੌੜੇ ਉਧਰੋਂ ਆਏ ਹੋ,
ਹਾਂ, ਬਿਲਕੁਲ ਬਿਲਕੁਲ ਜੀ,
ਉਹਨਾਂ ਦੀਆਂ ਅਸੀਂ ਪੂਰੀਆਂ ਆਈਡੀਆਂ ਦਵਾਂਗੇ। ਜਿਨ੍ਹਾਂ ਦੀ ਗਲਤ ਆਧਾਰ ਕਾਰਡ ਬਣੇ ਨੇ, ਜਿਨ੍ਹਾਂ ਦੀ ਗਲਤ ਵੋਟਰ ਬਣੇ ਆ, ਵੋਟਾਂ ਬਣੀਆਂ, ਉਹਨਾਂ ਨੂੰ ਸਾਰਿਆਂ ਦੀ ਅਸੀਂ ਸਾਡਾ ਫਰਜ਼ ਬਣਦਾ ਪਿੰਡਾਂ ਚੋਂ ਸ਼ਨਾਖਤ ਕਰਨੀ ਤੇ ਅਸੀਂ ਗਾਂਹ ਸਰਪੰਚ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ ਦੇਣਾ। ਜਿਹੜੇ ਕਤਲ ਕਰਕੇ ਤੇ ਭਗੌੜੇ ਉਧਰੋਂ ਆਏ ਹੋ,
ਜਿੱਦਾਂ ਭਾਈ ਸਾਹਿਬ ਨੇ ਕਿਹਾ, ਉਹ ਸਾਡਾ ਫਰਜ਼ ਬਣਦਾ।
ਬਿਲਕੁਲ, ਹਾਂ ਬਿਲਕੁਲ।
ਅਸੀਂ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀਆਂ ਅਸੀਂ ਪੂਰੀਆਂ ਆਈਡੀਆਂ ਦਵਾਂਗੇ।
ਇਸ ਕਾਰਜ ਨੂੰ ਕਰਨਾ।
ਜਿਹੜਾ ਜਿਨ੍ਹਾਂ ਦੀ ਗਲਤ ਆਧਾਰ ਕਾਰਡ ਬਣੇ ਨੇ, ਜਿਨ੍ਹਾਂ ਦੀ ਗਲਤ ਵੋਟਰ ਬਣੇ ਆ, ਵੋਟਾਂ ਬਣੀਆਂ, ਉਹਨਾਂ ਨੂੰ ਸਾਰਾ ਭਰਾ ਕਿੱਥੇ ਗਿਆ?
ਦੁਖਾਂਤ ਸਾਡੇ ਤੇ ਵਾਪਰਿਆ, ਇੱਕ ਛੋਟੀ ਜਿਹੀ ਬੇਟੀ ਉਹ ਬਾਰ-ਬਾਰ ਕਹਿੰਦੀ ਆ, ਮੇਰਾ ਵੀਰ ਕਿੱਥੇ ਗਿਆ, ਮੇਰਾ
Welcome to ProxyCheap.
ਉਹ ਕਹਿੰਦੀ ਮੈਂ ਇੱਕੋ ਹੀ ਗੱਲ ਪੁੱਛਣਾ ਚਾਹੁੰਦੀ ਆ, ਮੇਰੇ ਭਰਾ ਨੂੰ ਮਾਰਿਆ ਕਿਉਂ ਆ, ਕਸੂਰ ਕੀ ਆ?
Here you can find all the proxies you need. If you want to use proxy for brand protection, sales and e-commerce, sneakers and tickets and travel aggregation, choose static residential proxies.
5 ਸਾਲ ਦੇ ਬੱਚੇ ਦਾ ਕੀ ਕਸੂਰ ਆ? 21 ਬੰਦਿਆਂ ਦੀ ਪ੍ਰਸ਼ਾਸਨ ਵੱਲੋਂ ਸ਼ਨਾਖਤ ਹੋ ਚੁੱਕੀ hoshiarpur ਦੇ ਵਿੱਚ ਜਿਹੜੇ ਭਗੌੜੇ ਤੇ ਕਾਤਲ ਆਏ ਹੋ ਆ।
Or maybe you need proxy for multiple account creation. Then Mobile Proxies is your choice.
ਹਜੇ ਥੋੜੀ ਜਿਹੀ ਹੋਈ ਆ, 21 ਬੰਦਿਆਂ ਦੀ ਹੋ ਗਈ ਆ।
We have data center proxies for market research quality SEO and data scraping, of course.
ਉਹਦੇ ਵਿੱਚ ਸਾਡਾ ਹੁਣ ਕੀ ਫਰਜ਼ ਬਣਦਾ? ਅਸੀਂ ਅੱਜ ਇੱਥੋਂ ਇਕੱਤਰ ਹੋਏ ਆ, ਸਾਰੇ ਗਰਮ ਚ ਆਏ ਆ। ਤੋਂ ਬਾਅਦ ਸਾਡਾ Lachowal ਦੇ ਵੱਡੇ ਕਿਸਾਨ ਯੂਨੀਅਨ ਦੀ Meeting ਆ 4 ਵਜੇ, ਜਿਹੜਾ ਟਾਂਡੇ ਦੇ ਵਿੱਚ Programme ਆ ਇਸ ਬੇਸ ਤੇ ਹੀ।
No monthly commitment, no additional fees. We are waiting for you at ProxyCheap. Or maybe you need proxy for multiple account creation.
hoshiarpur ਦੇ ਵਿੱਚ ਜਿਹੜੇ ਭਗੌੜੇ ਤੇ ਕਾਤਲ ਆਏ ਹੋ ਆ, ਹਜੇ ਥੋੜੀ ਜਿਹੀ ਹੋਈ ਆ, 21 ਬੰਦਿਆਂ ਦੀ ਘਰ ਤੇ ਉਹਦੇ ਸਾਡੇ ਆਪਣੇ ਸਾਡਾ ਹੁਣ ਕੀ ਫਰਜ਼ ਬਣਦਾ?
Then Mobile Proxies is your choice. We have data center proxies for market research quality SEO
ਜਿਹੜੇ ਦੋਸ਼ੀ ਅੱਜ ਇਹਨਾਂ ਦਾ
ਅਸੀਂ ਅੱਜ ਇੱਥੋਂ
and data scraping,
ਕਬਜ਼ਾ
ਹੋਏ ਆ, ਸਾਰੇ
of course.
ਹੋ ਗਿਆ,
ਗਰਮ ਚ ਆਏ ਆ। ਤੋਂ ਬਾਅਦ ਸਾਡਾ
No monthly commitment,
ਕੰਮ ਕਰਨ ਕੋਈ ਵੀ ਜਾ ਸਕਦਾ।
ਲਾਚੋਵਾਲ ਦੇ ਵੱਡੇ ਕਿਸਾਨ
no additional
ਅਸੀਂ ਯੂਨੀਅਨ ਦੀ
union meeting
fees.
Meeting ਆ 4 ਵਜੇ ਕਰਨ ਕੋਈ ਵੀ ਟਾਂਡੇ ਦੇ ਵਿੱਚ Programme ਆ ਇਸ
We are waiting for you at ProxyCheap.
ਉਹਦਾ
ਬੇਸ ਤੇ।
Or maybe you need proxy for multiple account creation.
hoshiarpur ਦੇ ਵਿੱਚ ਜਿਹੜੇ ਭਗੌੜੇ ਤੇ ਕਾਤਲ Verification ਹੋ ਕੇ ਜੇ ਅਸੀਂ Canada ਜਾਂਦੇ, America ਜਾਂਦੇ ਆ, 21 ਬੰਦਿਆਂ ਦੀ ਘਰ ਤੇ ਉਹਦੇ ਸਾਡੇ ਆਪਣੇ ਸਾਡਾ ਹੋ ਕਿੱਥੋਂ ਆਇਆ ਕਾਤਲ ਤਾਂ ਨਹੀਂ, ਪਰ ਸਾਡੇ ਕਬਜ਼ਾ ਹੋ ਗਿਆ ਕਾਤਲ ਜਾਂ ਦੂਜਾ ਕੋਈ ਪੰਜਾਬ ਵਿੱਚ ਤੋਂ
Then Mobile Proxies is your choice. We have data center proxies for market research quality SEO and data scraping, of course. No monthly commitment, no additional fees.
ਭਾਜੀ ਫਿਰ ਵੀ
We are waiting for you at ProxyCheap.
4 ਵਜੇ ਕਰਨ ਕੋਈ ਟਾਂਡੇ ਦੇ ਵਿੱਚ Programme ਇਹਦਾ ਜਿੱਦਾਂ
Or maybe you need proxy for multiple account creation.
ਜਿਹੜਾ ਨੌਜਵਾਨ ਨੇ ਕਿਹਾ, ਥੋੜੀ ਜਿਹੀ ਨੌਜਵਾਨ ਨੇ ਕਿਹਾ,
Mobile Proxies is your choice. We have data center proxies for market research quality SEO and data scraping, of course.
ਉਹਦੇ ਸਾਡੇ ਸਾਡਾ ਸੱਚੀ ਗੱਲ ਕਬਜ਼ਾ ਹੋ ਗਿਆ, ਗੱਡੀਆਂ ਤੇ
No monthly commitment, no additional fees. We are waiting for you at ProxyCheap.
4 ਵਜੇ ਕੋਈ ਟਾਂਡੇ ਦੇ ਵਿੱਚ Programme ਜਿੱਦਾਂ ਜਿਹੜੇ
Or maybe you need proxy for multiple account creation.
ਜਿਹੜਾ ਨੌਜਵਾਨ ਨੇ ਕਿਹਾ, ਥੋੜੀ ਜਿਹੀ ਨੌਜਵਾਨ ਨੇ ਕਿਹਾ,
Mobile Proxies is your choice. We have data center proxies for market research quality SEO and data scraping, of course.
ਸਾਡੇ ਸਾਡਾ ਸੱਚੀ ਗੱਲ ਮਜ਼ਬੂਤ ਹੋ ਕੇ
No monthly commitment, no additional fees. We are waiting for you at
ਜਿਹੜੇ ਜਿਹੜੇ
Maybe you need proxy for multiple account creation.
ਨੌਜਵਾਨ ਨੇ ਕਿਹਾ, ਥੋੜੀ ਜਿਹੀ ਨੌਜਵਾਨ ਨੇ ਕਿਹਾ,
Mobile Proxies is your choice. We have data center proxies for market research quality SEO and data scraping, of course.
ਸੱਚੀ ਗੱਲ ਮਜ਼ਬੂਤ ਹੋ ਕੇ
No monthly commitment, no additional fees. We are waiting at ProxyCheap.
ਨਹੀਂ ਕੁਛ ਹੋਊਗਾ। ਜਿਹੜੇ ਜਿਹੜੇ
Maybe you need proxy for multiple account creation.
ਨੌਜਵਾਨ ਨੇ ਕਿਹਾ, ਥੋੜੀ ਜਿਹੀ ਨੌਜਵਾਨ ਨੇ ਕਿਹਾ,
Mobile Proxies is your choice. We have data center proxies for market research quality SEO and data scraping, of course.
ਸੱਚੀ ਗੱਲ
No monthly commitment, no additional fees.
ਨਹੀਂ ਕੁਛ ਹੋਊਗਾ। ਕਿਸੇ ਭਈਏ ਦਾ ਬਿਹਾਰ ਨਹੀਂ, ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ, ਸਾਨੂੰ ਖਾ ਕੇ ਮਾਰਦੇ ਲੋਕਾਂ, ਫਿਰ ਵੀ ਕਰਦੇ ਅੱਖਾਂ। ਕਿਸੇ ਭਈਏ ਦਾ ਬਿਹਾਰ ਨਹੀਂ, ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ, ਸਾਨੂੰ ਖਾ ਕੇ ਮਾਰਦੇ ਲੋਕਾਂ, ਫਿਰ ਵੀ ਕਰਦੇ ਅੱਖਾਂ। ਕਿਸੇ ਭਈਏ ਦਾ ਬਿਹਾਰ ਨਹੀਂ, ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ, ਸਾਨੂੰ ਖਾ ਕੇ ਮਾਰਦੇ ਲੋਕਾਂ, ਫਿਰ ਵੀ ਕਰਦੇ ਅੱਖਾਂ। ਕਿਸੇ ਭਈਏ ਦਾ ਬਿਹਾਰ ਨਹੀਂ, ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ, ਸਾਨੂੰ ਖਾ ਕੇ ਮਾਰਦੇ ਲੋਕਾਂ, ਫਿਰ ਵੀ ਕਰਦੇ ਅੱਖਾਂ। ਕਿਸੇ ਭਈਏ ਦਾ ਬਿਹਾਰ ਨਹੀਂ, ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ, ਸਾਨੂੰ ਖਾ ਕੇ ਮਾਰਦੇ ਲੋਕਾਂ, ਫਿਰ ਵੀ ਕਰਦੇ ਅੱਖਾਂ। ਕਿਸੇ ਭਈਏ ਦਾ ਬਿਹਾਰ ਨਹੀਂ, ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ, ਸਾਨੂੰ ਖਾ ਕੇ ਮਾਰਦੇ ਲੋਕਾਂ, ਫਿਰ ਵੀ ਕਰਦੇ ਅੱਖਾਂ।
ਅੱਜ 20 ਸਾਲ ਹੋ ਗਏ, ਅੱਜ ਤੱਕ ਬੰਦੇ ਰੱਖਦੇ ਆ ਕਚਹਿਰੀਆਂ ਅੱਜ 4 ਦਿਨ ਰੌਲਾ ਪਾ ਕੇ ਘਰੇ ਨਾ ਬੈਠਿਓ। ਅੱਜ 20 ਸਾਲ ਹੋ ਗਏ, ਅੱਜ ਤੱਕ ਬੰਦੇ ਰੱਖਦੇ ਆ ਕਚਹਿਰੀਆਂ ਅੱਜ 4 ਦਿਨ ਰੌਲਾ ਪਾ ਕੇ ਘਰੇ ਨਾ ਬੈਠਿਓ।
ਅੱਜ 20 ਸਾਲ ਹੋ ਗਏ, ਅੱਜ ਤੱਕ ਬੰਦੇ ਰੱਖਦੇ ਆ ਕਚਹਿਰੀਆਂ 'ਚ। ਅੱਜ 4 ਦਿਨ ਘਰੇ ਨਾ ਬੈਠ।
ਜੇ ਨੌਜਵਾਨ ਨੇ ਕਿਹਾ,
ਤੋਂ ਬਾਅਦ
ਇਹਨਾਂ ਦਾ ਜਿਗਰਾ ਕਿੱਦਾਂ ਪੈ, ਇਹਨਾਂ ਦਾ ਜਿਗਰਾ ਪੈਣ ਲੱਗ ਪਿਆ ਸਾਡੇ ਗਲਾਂ ਤੱਕ।
ਇਸ ਕਰਕੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ, ਜਿਹੜੇ ਜਿਹੜੇ ਨਗਰਾਂ ਚੋਂ ਸਰਪੰਚ ਸਾਡੇ ਆਏ ਆ, ਮੁਰਾਦਪੁਰ ਗੁਰੂ ਤੋਂ ਆਏ, ਡਡਿਆਣੇ ਤੋਂ ਆਏ, ਮਿੱਠੇਵਾਲ ਤੋਂ ਆਏ,
मैंने अभी अभी ट्रेडिंग शुरू की थी, काफी लॉस हो गया। तब मैंने ECG trade software के बारे में कहीं पढ़ा।
ਸਾਹਿਬ ਮਜ਼ਬੂਤ ਹੋ ਜਾਓ,
एक दो बार
ਵੱਡੇ ਨੇ, ਫਿਰ ਉਸ ਤੋਂ ਬਾਅਦ ਇਹ ਆਉਂਦੇ ਨੇ।
ਮਜ਼ਬੂਤ ਹੋ ਕੇ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੀਆਂ
ਹਾਂਜੀ, ਉਸ ਤੋਂ ਬਾਅਦ ਆਉਂਦੇ ਆ।
ਪਰਮਜੀਤ ਸਿੰਘ ਬੈਂਸ।
ਜਿਹੜੇ ਵੋਟਰ ਕਾਰਡ ਦੇਖੋ, ਇਹ ਕੰਮ ਕਰਨ ਆਉਣ ਜੀ ਸਦਕੇ ਕੰਮ ਕਰਨ, ਜੇ ਸਾਡੇ ਤੇ ਭਾਰੂ ਹੋ ਕੇ।
ਤਾਂ ਕੀ ਘਰੇਲੂ ਮਸਲਾ ਹੈ, ਇੱਕੋ ਫਾਰਮ ਹਾਊਸ ਦੇ ਵਿੱਚ ਹੀ ਰਹਿੰਦੇ ਨੇ ਸਾਰੇ ਫੈਮਿਲੀ, ਇੱਕੋ ਇਕੱਠੇ ਰਹਿੰਦੀ ਹੈ?
ਹਾਂਜੀ,
ਅਸੀਂ ਇੱਕ ਗੱਲ ਸਿੱਧੇ ਤੌਰ ਤੇ ਕਹਿਣੀ ਚਾਹੁੰਦੇ ਹਾਂ, ਜਿਸ ਤਰ੍ਹਾਂ ਮੇਰੇ ਵੀਰਾਂ ਨੇ ਕਿਹਾ, ਇਹਨੂੰ ਫਾਂਸੀ ਹੋਣੀ ਚਾਹੀਦੀ ਆ, ਇਹਦੇ ਚੌਂਕ 'ਚ ਗੋਲੀ ਵੱਜਣੀ ਚਾਹੀਦੀ।
ਇਹ ਦੋਵੇਂ ਬ੍ਰਦਰ ਇੱਕੋ ਫਾਰਮ ਹਾਊਸ ਤੇ ਰਹਿੰਦੇ ਆ ਜੀ, ਸਿਮਰਜੀਤ ਬੈਂਸ ਤੇ ਪਰਮਜੀਤ ਭਾਜੀ ਇੱਕੋ ਹੀ ਫਾਰਮ ਹਾਊਸ ਤੇ ਰਹਿੰਦੇ ਆ।
ਜੀ।
ਥੋੜਾ ਫੈਮਿਲੀ ਇਸ਼ੂ ਕਈ ਦਿਨਾਂ ਤੋਂ ਚੱਲ ਰਿਹਾ ਸੀਗਾ, ਉਹ
ਜੇ ਨਹੀਂ ਕੁਝ ਹੋਊਗਾ, ਤੁਹਾਨੂੰ ਸਾਰਿਆਂ ਨੂੰ ਪਤਾ ਸਿੱਖੀ ਰਵਾਇਤਾਂ ਅਨੁਸਾਰ 10ਵੇਂ ਪਾਤਸ਼ਾਹ ਤੋਂ ਲੈ ਕੇ ਸਜ਼ਾ ਦਿੱਤੀ ਜਾਂਦੀ ਆ।
ਸਹੀ ਗੱਲ ਹੈ।
ਲੋਕਾਂ ਨੇ ਫੇਰ ਜਿਤਨਾ ਨਹੀਂ ਕੁਝ ਹੋਣਾ, ਲੋਕ ਆਪ ਸਜ਼ਾ ਦੇਣਗੇ ਇਹਨਾਂ ਲੋਕਾਂ ਨੂੰ। ਅਸੀਂ ਉਹ ਬੱਚੇ ਦੀ ਜਿਹੜੀ ਮੌਤ ਅਜਾਈ ਨਹੀਂ ਜਾਣ ਦੇਣੀ।
ਫਾਸਟ ਟਰੈਕ 'ਚ ਹੋਣਾ ਚਾਹੀਦਾ ਜੀ।
ਮੇਰੇ 2 ਮਿੰਟ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਹਿੰਦਾ ਮੈਂ ਜੋ ਕਹੂੰਗਾ ਸੱਚ ਕਹੂੰਗਾ, ਸੱਚ ਸਿਵਾ ਨਾ ਕੁਝ ਕਹੂੰਗਾ, ਕੰਨਾਂ ਦੇ ਵਿੱਚ ਰੂੰ ਫਸਾ ਲਓ, ਅੱਧ ਕਈਆਂ ਦੇ ਹੌਲ ਪਊਗਾ।
ਹੋਊਗਾ। ਤੁਹਾਨੂੰ ਸਾਰਿਆਂ ਨੂੰ ਪਤਾ ਸਿੱਖੀ ਰਵਾਇਤਾਂ ਅਨੁਸਾਰ 10ਵੇਂ ਪਾਤਸ਼ਾਹ ਤੋਂ ਲੈ ਕੇ ਸਜ਼ਾ ਦਿੱਤੀ ਜਾਂਦੀ ਆ।
ਇਹ ਮੇਰਾ ਪੰਜਾਬ ਆ, ਕਿਸੇ ਭਈਏ ਦਾ ਬਿਹਾਰ ਨਹੀਂ। ਆਪਾਂ ਤੁਹਾਨੂੰ ਨੌਕਰੀ ਦਿੱਤੀ, ਤੁਸੀਂ ਦਿੱਤਾ ਸਤਿਕਾਰ ਨਹੀਂ, ਸਾਤੋਂ ਖਾ ਕੇ ਮਾਰਦੇ ਲੱਤਾਂ, ਫਿਰ ਸਾਨੂੰ ਹੀ ਕੱਢਦੇ ਅੱਖਾਂ।
ਲੋਕਾਂ ਨੇ ਫੇਰ ਜਿਤਨਾ ਨਹੀਂ ਕੁਝ ਹੋਣਾ, ਲੋਕ ਆਪ ਸਜ਼ਾ ਦੇਣਗੇ ਇਹਨਾਂ ਲੋਕਾਂ ਨੂੰ। ਅਸੀਂ ਉਹ ਬੱਚੇ ਦੀ ਜਿਹੜੀ ਮੌਤ ਅਜਾਈ ਨਹੀਂ ਜਾਣ ਦੇਣੀ।
ਮਿਹਨਤ ਤੁਹਾਡੀ ਸਿਰ ਮੱਥੇ ਆ, ਚੌਂ ਨਹੀਂ ਚੱਲਦੇ ਦੱਸਾਂ, ਸੋਚਦੇ ਸਾਡਾ ਹੀ ਰਾਜ ਹੋਣਾ, ਪੰਜਾਬੀ ਵਿਦੇਸ਼ 'ਚ ਵਸ ਗਿਆ ਹੋਣਾ, ਸੱਚੀ ਇੱਕ ਦਿਨ ਇਹ ਦਿਨ ਆਉਣਾ, ਰਾਮੂ ਸਰਦਾਰ ਬਣ ਗਿਆ ਹੋਣਾ, ਪੰਜਾਬੀ ਕਿਤੇ ਨਹੀਂ ਲਿਖਿਓ ਮਿਲਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹੋਊਗਾ। ਤੁਹਾਨੂੰ ਸਾਰਿਆਂ ਨੂੰ ਪਤਾ ਸਿੱਖੀ ਰਵਾਇਤਾਂ ਅਨੁਸਾਰ 10ਵੇਂ ਪਾਤਸ਼ਾਹ ਤੋਂ ਲੈ ਕੇ।
ਸਕੂਲਾਂ ਦੇ ਵਿੱਚ ਇੰਗਲਿਸ਼ ਲੱਭੂ, ਮੇਰਾ ਵਿਰਸਾ ਰੋਲਣਾ ਪੈਰੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ।
ਪੰਜਾਬੀ ਉੱਤੇ ਬੈਨ ਵੀ ਲੱਗੂ। ਪੰਜਾਬੀਓ ਅਕਲ ਕਰੋ, ਆਪਣੀ ਜੜ ਨਾ ਵਢੋ, ਹਾਲੇ ਵੀ ਮੌਕਾ ਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Siyasi Seka.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜਿੰਨੇ ਵੀ ਆਏ ਇੱਥੇ ਮੇਰੇ ਭੈਣ ਭਰਾ, ਸਾਰਿਆਂ ਦਾ ਮੈਂ ਦਿਲੋਂ ਸਤਿ ਸ੍ਰੀ ਅਕਾਲ ਕਰਦੀ ਆ ਤੇ ਧੰਨਵਾਦ ਕਰਦੀ ਆ। ਵੀਰੇ, ਅਸੀਂ ਇਸ ਵੇਲੇ ਮੌਕੇ ਤੇ ਆ, ਹੈਨਾ? ਅਸੀਂ ਇਹ ਨਹੀਂ ਕਹਿੰਦੇ ਉਹਨਾਂ ਇਹ ਹੋਇਆ, ਚਲੋ ਮਰਨੇ ਵਾਲਾ ਤਾਂ ਮਰ ਗਿਆ, ਉਹਦੀ ਮਿੱਟੀ ਇੰਨੀ ਵੀ ਬਦੀਨ ਨਾ ਕਰੋ, ਕਿਉਂਕਿ ਅਸੀਂ ਉਸ ਵੇਲੇ ਉਹਦੇ ਨਾਲ ਲੱਭਣ ਦੇ ਵਿੱਚ ਸੀ ਪੁਲਿਸ ਦੇ ਵਿੱਚ। ਅਸੀਂ ਆਪਣੇ ਪਾਸੋਂ ਕੋਈ ਕਸਰ ਨਹੀਂ, ਮੈਂ ਤੇ ਮੇਰੇ ਨਾਲ ਮੈਡਮ ਦਲਵੀਰ ਜੀ ਆ, ਤੇ ਅਸੀਂ ਦੋਨਾਂ ਜਣਿਆਂ ਨੇ ਕੋਸ਼ਿਸ਼ ਕੀਤੀ ਜਾਣੀ ਕਿ ਉਹਨਾਂ ਦੇ ਨਾਲ, ਪੁਲਿਸ ਵਾਲਿਆਂ ਦੇ ਨਾਲ ਇਕਜੁੱਟ ਹੋ ਕੇ ਤੁਰਨੇ ਦੀ। ਉਹ ਤੋਂ ਬਾਅਦ ਅਸੀਂ ਲੱਭਦੇ ਸੀ ਤੇ ਇਹ ਕਹਿੰਦੇ ਸੀ ਵੀ ਅਸੀਂ ਧਰਨਾ ਲਾਣਾ। ਮੈਂ ਉਹਨਾਂ ਨੂੰ ਬੋਲਿਆ ਧਰਨਾ ਕੋਈ ਹੱਲ ਨਹੀਂ ਹੈਗਾ, ਕਿਉਂਕਿ ਜੇ ਆਪਾਂ ਧਰਨਾ ਲਾਉਂਦੇ ਆ ਪੁਲਿਸ ਨੇ ਸਾਡੇ ਪਾਸੇ ਹੋ ਜਾਣਾ ਸੀਗਾ। ਇਸ ਕਰਕੇ ਆਪਾਂ ਧਰਨਾ ਰੋਕਿਆ ਤੇ ਆਪਾਂ ਉਹਨਾਂ ਦਾ ਸਹਿਯੋਗ ਦਿੱਤਾ। ਥੋੜੇ ਚਿਰ ਬਾਅਦ ਸਾਨੂੰ ਪਤਾ ਲੱਗਦਾ ਪਿਆ ਆ ਕਿ ਉਹ ਮੁੰਡਾ ਸ਼ਮਸ਼ਾਨ ਭੂਮੀ ਦੇ ਵਿੱਚ ਜਿਹੜਾ ਆ ਉਹ ਕਿਸੇ ਨੇ ਨਾ ਰੇਪ ਕਰਕੇ ਉਹਦੇ ਇੱਕ ਡੰਡਾ ਸੀਗਾ ਜਿਹਦਾ ਹੱਥ ਤੋਂ ਲੈ ਕੇ ਕੋਹਣੀ ਤੱਕ, ਕੋਈ ਦੋ ਨਹੀਂ ਸੀ, ਕੋਈ ਤਿੰਨ ਨਹੀਂ ਸੀ, ਸਿਰਫ ਇੱਕ ਡੰਡਾ ਸੀ।
ਭਾਜੀ, ਆਈਡੀ ਕਰਿਓ ਥੱਲੇ, ਆਈਡੀ ਕਰਾਇਓ ਮਾੜੀ, ਥੱਲੇ ਕਰਿਓ ਆਈਡੀ ਮਾੜੀ।
ਅਸੀਂ ਮੌਕੇ ਤੇ ਸੀਗੀਆਂ।
ਤੇ ਉਹ ਇੱਕ ਡੰਡਾ ਉਹਦੇ ਦਿੱਤਾ ਹੋਇਆ ਸੀਗਾ, ਕੁਰਕਰਿਆਂ ਦਾ ਪੈਕਟ ਉਹਦੇ ਹੱਥ ਦੇ ਵਿੱਚ ਸੀਗਾ ਤੇ ਨਾਲ ਉਹਦੀ ਪੈਂਟ ਦੇ ਨਾਲ ਹੀ ਉਹਦਾ ਗਲਾ ਘੋਟਿਆ ਸੀ ਤਾਂ ਇੱਕ ਇੱਥੇ ਮਾਰਿਆ ਹੋਇਆ ਸੀ, ਟੱਕ ਲੱਗਾ ਹੋਇਆ ਸੀ ਇੱਕ ਉਂਗਲ ਦਾ ਉਹਦੇ ਉੱਤੇ। ਫਿਰ ਅਸੀਂ ਪੋਸਟਮਾਰਟਮ ਕਰਾਇਆ, ਖੂਨ ਨਾਲ ਗੱਡੀ ਲਿਬੜੀ ਹੋਈ ਸੀ। ਬਸ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀਰੇ, ਤੁਸੀਂ ਇਕਜੁੱਟ ਹੋ ਕੇ ਤੁਰੋ, ਆਪਾਂ ਇਹ ਭਈਏ ਕੱਢਣੇ ਆ। ਜੇਕਰ ਅਸੀਂ ਇਹ ਮੁੱਦਾ ਚੱਕਿਆ ਹੋਇਆ ਨਾ, ਅਸੀਂ ਇਹ ਭਈਏ ਕੱਢਣੇ ਹੀ ਕੱਢਣੇ ਆ ਇੱਥੋਂ, ਕਿਉਂਕਿ ਇਹ ਸਾਡਾ ਹੀ ਖਾ ਕੇ ਸਾਨੂੰ ਧਮਕੀਆਂ ਦਿੰਦੇ ਪਏ ਆ। ਇੱਕ ਵੀਡੀਓ ਹੋਰ ਵਾਇਰਲ ਹੋਈ, ਸ਼ਾਇਦ ਸਾਰਿਆਂ ਨੇ ਦੇਖੀ ਹੋਣੀ ਆ ਕਿ ਉਹ ਕਿੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਆ, ਹੈਨਾ। ਇਹਨਾਂ ਨੂੰ ਦੱਸਦੇ ਆ ਕਿ ਇਸ ਗੰਦੀਆਂ ਦਾ ਗਾਲਾਂ ਦਾ ਨਿਚੋੜ ਸਾਡੇ ਕੋਲ ਵੀ ਹੈਗਾ। ਸਾਡਾ ਪੰਜਾਬੀ ਵੀ ਤੁਹਾਡੀਆਂ ਕੁੜੀਆਂ ਨਾਲ ਗਲਤ ਕੰਮ ਕਰ ਸਕਦਾ, ਪਰ ਨਹੀਂ, ਸਾਨੂੰ ਧੀਆਂ ਭੈਣਾਂ ਸਾਡੇ ਗੁਰੂਆਂ ਨੇ ਇਹ ਨਹੀਂ ਸਿਖਾਇਆ ਕਿ ਅਸੀਂ ਬੁਰੀ ਨਜ਼ਰ ਰੱਖੀਏ, ਹੈਨਾ। ਬਾਕੀ ਜੇ ਆਪਣੀ ਆਈ ਦੇ ਉੱਤੇ ਆ ਗਏ, ਜੇ ਪੰਜਾਬੀ ਆਪਣੀ ਆਈ ਦੇ ਉੱਤੇ ਆ ਗਿਆ ਨਾ, ਫਿਰ ਇਹ ਦੇਖਣਗੇ, ਇਹਨਾਂ ਨੂੰ ਖਾਣ ਦੇ ਵੀ ਲਾਲੇ ਪੈਣਗੇ।
ਧੰਨਵਾਦ ਜੀ।
ਜਿਹੜਾ ਉਹ ਬੰਦਾ ਜਿਹਨੇ ਆਹ ਕਰਮ ਕੀਤਾ, ਐਡਾ ਮਾੜਾ ਕਰਮ, ਠੀਕ ਆ, ਉਹ ਬੰਦਾ ਪਹਿਲਾਂ ਵੀ ਅੰਦਰ ਰਹਿ ਕੇ ਆਇਆ ਉਹ ਬਲਾਤਕਾਰ ਦੇ ਕੇਸ 'ਚ। ਜਿਹਨੇ ਪਹਿਲਾਂ ਹੀ ਐਡਾ ਵੱਡਾ ਗੁਨਾਹ ਕੀਤਾ, ਪਹਿਲੀ ਗੱਲ ਤਾਂ ਉਹਨੂੰ ਬਾਹਰ ਹੀ ਨਹੀਂ ਆਣ ਦੇਣਾ ਚਾਹੀਦਾ ਐਦਾਂ ਦੇ ਬੰਦੇ ਨੂੰ।
ਹਾਂ ਬਿਲਕੁਲ।
ਆ ਜਿਹੜਾ ਸਾਡਾ ਅੱਜ ਦੇ ਇਕੱਠ ਦਾ ਮੇਨ ਮੋਟਿਵ ਆ ਕਿ ਫਾਸਟ ਟੈਗ ਦੇ ਵਿੱਚ 1 ਮਹੀਨੇ ਦੇ ਵਿੱਚ ਵਿੱਚ, ਵੱਧ ਤੋਂ ਵੱਧ 1.5 ਮਹੀਨੇ ਦੇ ਵਿੱਚ ਵਿੱਚ ਉਹਨੂੰ ਫਾਂਸੀ ਦਿੱਤੀ ਜਾਵੇ, ਨਹੀਂ ਤਾਂ ਲੋਕ ਅਦਾਲਤ ਲਾ ਕੇ ਉਹਨੂੰ ਖੜੇ ਨੂੰ ਅੱਗ ਲਾ ਕੇ ਫੂਕ ਦਿੱਤਾ ਜਾਵੇ ਪਬਲਿਕ ਦੇ ਹਵਾਲੇ ਕਰ ਦਿੱਤਾ ਜਾਵੇ।
ਬਿਲਕੁਲ ਬਿਲਕੁਲ।
ਅੱਗੇ ਆਪਾਂ ਕਹਿੰਦੇ ਸੀ ਕੁੜੀਆਂ ਬਚਾਓ, ਹੁਣ ਕੁੜੀਆਂ ਦੇ ਨਾਲ ਨਾਲ ਮੁੰਡੇ ਵੀ ਬਚਾਓ, ਨਹੀਂ ਤਾਂ ਕੱਲਾ ਕੱਲਾ ਜਵਾਕ ਮਾਰ ਦੇਣੇ ਇਹਨਾਂ ਨੇ ਗੰਦ ਪਾ ਕੇ ਭਈਆਂ ਨੇ। ਜੇ ਅੱਜ ਨਹੀਂ ਨਾ ਆਪਾਂ ਨਾਲ ਖੜੇ, ਜੇ ਅੱਜ ਨਹੀਂ ਆਪਾਂ ਸਾਰੇ ਨਾਲ ਖੜੇ, ਤਾਂ ਕੱਲ ਨੂੰ ਸਾਡੇ ਕੱਲੇ ਕੱਲੇ ਦਾ ਘਰ ਰੋਲ ਦੇਣਾ, ਕੱਲੇ ਕੱਲੇ ਦਾ ਜਵਾਕ ਰੋਲ ਦੇਣਾ। ਆ ਕੱਲਾ ਕੱਲਾ ਬੰਦਾ, ਜਿੱਦਾਂ ਅੱਜ ਆਪਾਂ ਸੜਕਾਂ ਤੇ ਬੈਠੇ ਆ, ਕੱਲ ਨੂੰ ਕੱਲਾ ਕੱਲਾ ਘਰ ਸੜਕਾਂ ਤੇ ਬੈਠੂਗਾ ਜੇ ਅੱਜ ਨਾ ਖੜੇ ਨਾਲ।
ਸਹੀ ਗੱਲ ਆ।
ਇਹ ਸਾਡੇ ਨਾਲ ਸਾਰੇ ਸਰਪੰਚ ਸਾਹਿਬ ਮਿੱਠੇਵਾਲ ਤੋਂ ਆ, ਮੁਰਾਦਪੁਰ ਤੋਂ ਆ, ਡਡਿਆਣੇ ਤੋਂ ਆ, ਅਸੀਂ 8-10 ਪਿੰਡਾਂ ਤੋਂ ਆਏ ਹੋਏ ਆ।
ਬਿਲਕੁਲ ਬਿਲਕੁਲ। ਬਿਲਕੁਲ।
ਸਰਪੰਚ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਆ ਇਸ ਬਾਰੇ?
ਅੱਗੇ ਨੂੰ ਆਇਓ ਜੀ, ਅੱਗੇ ਨੂੰ।
ਅਮਨ ਨੂੰ ਭੇਜੋ ਸਰਪੰਚ।
ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੋ ਇਹ ਘਟਨਾ ਬੀਤੀ ਹੈ, ਬਹੁਤ ਨਿੰਦਣਯੋਗ ਹੈਗੀ ਆ।
ਅਮਨ ਭਾਜੀ ਨੂੰ ਭੇਜ ਦਿਓ, ਅਮਨ ਨੂੰ।
ਅੱਜ ਸਾਡੇ ਇੱਕ ਬੱਚੇ ਨਾਲ ਹੋਇਆ, ਕੱਲ ਨੂੰ ਹਰ ਘਰ ਵਿੱਚ ਇਹ ਸਟੋਰੀ ਹੋ ਸਕਦੀ ਆ।
ਹਾਂਜੀ ਹਾਂਜੀ।
ਇਸ ਕਰਕੇ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਆ। ਇਹਨਾਂ ਨੂੰ ਜੇ ਕੋਈ ਆਪਣੇ ਘਰਾਂ ਵਿੱਚ ਰੱਖਦਾ ਆ, ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ।
ਹੂੰ ਹੂੰ।
ਜਿਹਨੇ ਵੀ ਰੱਖਣਾ ਆ, ਕੱਲ ਨੂੰ ਕੋਈ ਵੀ ਉਹ ਕੋਈ ਗੁਨਾਹ ਕਰਦਾ ਆ ਤਾਂ ਉਹਨਾਂ ਹੀ ਜਿਹੜਾ ਰੱਖਣ ਵਾਲਾ ਹੋਏਗਾ, ਉਹ ਜ਼ਿੰਮੇਵਾਰ ਹੋਏਗਾ।
ਬਿਲਕੁਲ।
ਤੇ ਪ੍ਰਸ਼ਾਸਨ ਸਾਡਾ ਸਾਥ ਦੇਵੇ। ਪੰਜਾਬ ਵਿੱਚ ਜਿਨ੍ਹਾਂ ਦੀ ਕੋਈ ਆਇਡੈਂਟੀ ਨਹੀਂ ਹੈਗੀ ਤੇ ਉਹਨਾਂ ਨੂੰ ਆਪਣੇ ਪਿੰਡਾਂ ਵਿੱਚ ਰੱਖਣ ਦੀ ਇਜਾਜ਼ਤ ਨਾ ਹੋਵੇ।
ਹਾਂ ਬਿਲਕੁਲ
ਉਹਨਾਂ ਦੀ ਆਇਡੈਂਟੀ ਵੈਰੀਫਾਈ ਕਰਕੇ ਰੱਖਿਆ ਜਾਵੇ, ਨਹੀਂ ਤਾਂ ਉਹਨਾਂ ਨੂੰ ਆਪਣੇ ਦੇਸ਼ ਭੇਜਿਆ ਜਾਵੇ।
ਬਿਲਕੁਲ। ਮਤਲਬ ਕਿ
ਥਾਣੇ ਵਿੱਚ ਜਾ ਕੇ ਉਹਨਾਂ ਦੀ ਵੈਰੀਫਿਕੇਸ਼ਨ ਕਰਵਾਈ ਜਾਵੇ।
ਹਾਂਜੀ ਬਿਲਕੁਲ। ਜਿਹਦਾ ਪਿੱਛੋਂ ਹੀ ਰਿਕਾਰਡ ਉਦਾਂ ਦਾ ਆ, ਉਹ ਇੱਕ ਫੈਮਿਲੀ ਦੇ ਵਿੱਚ ਰਹਿ ਰਿਹਾ ਆ, ਉਹ ਤਾਂ ਪਹਿਲਾਂ ਹੀ ਕ੍ਰਿਮੀਨਲ ਆ। ਅਸੀਂ ਉਹਨੂੰ ਪਹਿਲਾਂ ਹੀ ਥਾਂ ਦੇ ਰਹੇ ਆ ਲੁਕਣ ਵਾਸਤੇ, ਕੀ ਪਤਾ ਕੀ ਕਰਕੇ ਆਇਆ ਪਿੱਛੋਂ।
ਗੋਪੀ, ਵੈਸੇ ਇਹ ਗੱਲਾਂ ਜਿਹੜੀ ਅੱਜ ਅਸੀਂ ਕਰਦੇ, ਪਹਿਲੋਂ ਵੀ ਕਰਨੀਆਂ ਚਾਹੀਦੀਆਂ, ਕੀਤੀਆਂ ਵੀ ਕਈ ਵਾਰੀ, ਪਰ ਕਿਸੇ ਨੇ ਅਮਲ ਨਹੀਂ ਕੀਤਾ ਇਹ ਗੱਲਾਂ ਦੇ ਉੱਤੇ।
ਹਾਂ ਹਾਂਜੀ ਬਿਲਕੁਲ ਬਿਲਕੁਲ।
ਇਹ ਸਾਨੂੰ ਚਾਹੀਦਾ ਹੁਣ, ਜੇ ਹੁਣ ਨਾ ਇਕੱਠੇ ਹੋਏ ਤਾਂ ਫੇਰ ਕਦੀ ਜ਼ਿੰਦਗੀ 'ਚ ਨਹੀਂ ਹੋ ਸਕਦੇ।
ਹਾਂ ਨਾ ਨਾ,
ਆਪਾਂ ਇਹ ਨਹੀਂ ਹੈਗਾ ਵੀ ਆਪਾਂ ਇੱਕ ਅੱਧੇ ਦਿਨ ਚ ਬਸ ਅੱਜ ਦੇ ਦਿਨ ਇਕੱਠੇ ਹੋਏ ਆ, ਕੱਲ ਨੂੰ ਬਸ ਠੀਕ ਆ। ਵੀ ਕੋਈ ਨਹੀਂ, ਆਪਾਂ ਜਦ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸੇ ਤਰ੍ਹਾਂ ਇਕੱਠੇ ਹੋਵਾਂਗੇ।
ਬਿਲਕੁਲ।
ਉਹਦੇ ਨਾਲ
ਅਸੀਂ ਇੱਕ ਮਹੀਨੇ ਦਾ ਅਸੀਂ ਸਿਰਫ ਇੱਕ ਮੰਥ ਦਾ ਟਾਈਮ ਦਵਾਂਗੇ, ਇੱਕ ਮਹੀਨੇ ਦਾ।
ਬਿਲਕੁਲ ਨਾਲ ਪਰਿਵਾਰ ਦੇ ਨਾਲ ਮੋਢੇ
ਇੱਕ ਮਹੀਨੇ ਦੇ ਵਿੱਚ ਇਹ ਸਜ਼ਾ ਹੋਣੀ ਚਾਹੀਦੀ ਆ ਫਾਂਸੀ ਦੀ। ਜੇ ਨਹੀਂ, ਕਿਉਂਕਿ ਇਦਾਂ ਆ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਤਰੀਕੇ ਵੀ ਆਉਣਾ ਹੁਣ, ਬਾਹਰ ਵੀ ਆਉਣਾ, ਤਰੀਕ ਤੇ ਲਪੇਟਿਆ ਜਾ ਸਕਦਾ। ਸਹੀ ਗੱਲ ਕਰਨਾ ਮੈਂ, ਠੀਕ ਆ ਨਾ? ਇੱਥੇ ਅਸੀਂ ਹਾਂ ਸਾਡੀ ਹਾਲੇ ਅਸੀਂ ਬੇਨਤੀ ਤੇ ਆ ਸਾਰਾ, ਕਿਉਂਕਿ ਹਾਲੇ ਦੁਆਬਾ ਇਕੱਠਾ ਹੋਇਆ ਆ ਤੇ ਆਪਾਂ ਸ਼ਾਂਤਮਈ ਤਰੀਕੇ ਨਾਲ ਇਹ ਪ੍ਰੋਟੈਸਟ ਕੀਤਾ।
ਕੋਈ ਕੁਛ ਨਹੀਂ, ਨੂੰ ਫਾਂਸੀ ਹੋਣੀ ਚਾਹੀਦੀ।
ਕੋਈ ਗਵਾਹੀ ਨਹੀਂ। ਸਹੀ ਗੱਲ ਆ।
ਫਾਂਸੀ ਹੋਣੀ ਚਾਹੀਦੀ ਆ। ਉਹ ਸਾਡੇ ਪੰਜਾਬ ਦਾ ਪੁੱਤ ਸੀਗਾ। ਸਾਡੇ ਪੰਜਾਬੀ ਵਰਲਡ ਦੇ ਵਿੱਚ ਥਾਂ ਥਾਂ ਤੇ ਵਸੇ ਆ। ਜੇ ਅੱਜ ਸੜਕਾਂ ਤੇ ਆ ਸਕਦੇ ਆ, ਉਹਨੂੰ ਹੱਥ ਪਾਉਣ ਨੂੰ ਵੀ ਨਹੀਂ ਟਾਈਮ ਲੱਗਣਾ।
ਹਾਂ, ਬਿਲਕੁਲ।
ਪਰ ਸਰਕਾਰ ਦਾ ਸਹਾਰਾ, ਕਾਨੂੰਨ ਦਾ ਸਹਾਰਾ ਲੈ ਕੇ ਚੱਲੇ ਆ। ਸਰਕਾਰ ਨੂੰ ਵੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਚੱਲਣਾ ਚਾਹੀਦਾ।
ਬਿਲਕੁਲ, ਬਿਲਕੁਲ।
ਤੇ ਜਿਹੜੇ ਬਾਅਦ ਚ ਸੋਚੂਗੇ ਕਿ ਚਾਰ ਦਿਨ ਆ ਕੇ ਤੇ ਮੁੜ ਕੇ ਕੱਛਾਂ 'ਚ ਹੱਥ ਦੇ ਕੇ ਬਹਿ ਜੂਗੇ, ਅਸੀਂ ਉਹ ਪੰਜਾਬੀ ਕੌਮ ਨਹੀਂ ਆ ਜਿਹੜੀ ਕੱਛਾਂ 'ਚ ਹੱਥ ਦੇ ਕੇ ਗਿੱਲੀਆਂ।